ਸੋਸ਼ਲ ਮੀਡੀਆ ਉੱਤੇ ਅਸ਼ਲੀਲ ਵੀਡੀਓਜ਼ ਵਾਲਾ ਮੁੱਦਾ ਕਾਫੀ ਚਰਚਾ ਵਿੱਚ ਹੈ ਇਸ ਦੇ ਚੱਲਦੇ ਹੋਏ ਕਾਫੀ ਸਾਰੇ ਇਨਫਲੂਐਂਸਰ ਮਾਫੀਆ ਮੰਗ ਰਹੇ ਨੇ ਆਪਣੀਆਂ ਵੀਡੀਓਜ਼ ਡਿਲੀਟ ਕਰ ਰਹੇ ਨੇ ਤੇ ਕਈ ਨਾਲ ਦੀ ਨਾਲ ਇਹ ਤਰਕ ਦੇ ਰਹੇ ਨੇ ਕਿ ਸਾਡਾ ਇਸ ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ ਚੱਲਣਾ ਮੇਰੇ ਘਰ ਦਾ ਨਾ ਘਰ ਚੱਕੋ ਨਾ ਕਿ ਉਹਨਾਂ ਦੀ ਸਕੂਲ ਦੀ ਫੀਸਾਂ ਦੋ ਰੋਟੀ ਪਾਣ ਦੇ ਘਟਾ ਚੋ ਕੋਈ ਨਹੀਂ ਜਾਂਦਾ ਸਾਰੇ ਦਾ ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ ਤਰਨਤਾਰਨ ਇਲਾਕੇ ਦੀ ਇੱਕ ਬੀਬੀ ਜਿਹਦਾ ਨਾਮ ਲੈ ਕੇ ਭਾਈ ਅਮਰਿਤਪਾਲ ਸਿੰਘ ਨੇ ਕਿਹਾ ਸੀ ਕਿ तितਲੀ ਵਾਲੀ ਬੀਬੀ ਨੂੰ ਵੀ ਸੁਧਰਨ ਦੀ ਲੋੜ ਹੈ ਪ੍ਰੀਤ ਜੱਟੀ ਜੀ ਦੇ ਤਿਤਲੀ ਜੀ ਬਾਈ ਆ ਇੱਕ ਕੋਈ ਅਮਨਰਾਮ ਗੜੀਆ ਹੈਗੀ ਆ ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ 2-3 ਵਿਆਹ ਕਰਾਏ ਹੋਏ ਆ ਪੂਜਾ ਸੰਘਾ ਕੁਛੀ ਤਾਂ ਤੇ ਇਹ ਤੰਤਰਕਾਂ ਦੀਆਂ ਵੀਡੀਓ ਫੋਟੋ ਪਾਉਣੀਆਂ ਤੇ ਉੱਤੇ ਲਿਖਣੀਆਂ ਵੀ ਜੇ ਕਿਸੇ ਨੇ ਮੈਚ ਕਰਨਾ ਕਿਸੇ ਨੂੰ ਕਿਹਨੇ ਲਵ ਮੈਰਿਜ ਕਰਾਉਣੀ ਆ ਕਿਸੇ ਨੇ ਆਪ ਦੀ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ ਤੇ ਉਹ ਬਾਬੇ ਇਹਨਾਂ ਨੂੰ 25000 ਰੁਪਏ ਦਿੰਦੇ ਕੋਸ਼ਿਸ਼ ਵੀਡੀਓ ਪਾਉਂਦਾ ਇਹ ਇਹ ਨਹੀਂ ਹੈਗਾ ਵੀ ਕੱਲੀ ਠੰਡੇ ਹੀ ਪਾਰਕਿੰਗਾ ਪਾਰਕਿੰਗਾ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਹੁਣ ਇਸ ਬੀਬੀ ਜੀ ਦਾ ਨਾਮ ਪ੍ਰੀਤ ਜੱਟੀ ਹੈ ਉਸਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਤੇ ਆਪਣਾ ਪੱਖ ਕਲੀਅਰ ਕੀਤਾ ਹੈ ਨਾਲ ਹੀ ਉਸਨੇ ਕਿਹਾ ਹੈ ਕਿ ਉਸ ਨੂੰ ਕਈ ਲੋਕ ਵੱਖ-ਵੱਖ ਨੰਬਰਾਂ ਤੋਂ ਫੋਨ ਕਰਕੇ ਧਮਕੀਆਂ ਦੇ ਰਹੇ ਹਨ ਹੁਣ ਸਵੇਰ ਤੇ ਮੈਨੂੰ ਇਹਨਾਂ ਦੂ ਕਿ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾਲ ਤੇਰੇ ਦੁਆਕ ਵਾਲ ਦੇਖਣਾ ਕਹਿਵਾਂ ਨਹੀਂ ਦੇਖਣਾ ਮੇਰਾ 5 ਮਹੀਨਾ ਦਾ ਬੇਬੀ ਆ ਤੇਰ ਮੈਨੂੰ ਮੇਰਾ 5 ਮਹੀਨ ਹੋਇਆ ਸੀ ਅਕਸ਼ਰ ਵਾਲੇ ਮੈਂ ਮੇਰੇ ਨਾਲ ਦਿਮਾਗ ਤੇ ਟੈਨਸ਼ਨ ਪੈਣਾ ਸਵੇਰ ਦੀ ਫੋਨ ਫੋਨ ਕਰਕੇ ਮੇਰਾ ਦਿਮਾਗ ਰਾਹ ਹੋ ਗਿਆ ਮੈਂ ਅਸਲਿਕ ਜਦੋਂ ਸੋਸ਼ਲ ਮੀਡੀਆ ਤੇ ਅਗੂਰੀਆਂ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੋਂ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਮੈਨੂੰ ਦੱਸੋ ਨਾ ਕਿ ਮੈਂ ਗਲਤੀ ਕਿੱਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਜੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਗੇਰੇ ਐਡੇਡੇ ਸ਼ਾਰਟਸ ਬਣੇ ਸ਼ਾਰਟ ਟੌਪ ਕਾ ਨਹੀਂ ਮੈਨੂੰ ਦੱਸੋ ਨਾ ਮੈਂ ਗਲਤੀ ਕਿੱਤੀ ਆ ਆ ਤੇ ਗਲ ਬਿਲਕੁਲ ਗਲਤ ਯਾਰ ਕੋਈ ਜਾਰ ਜੜ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਹੋਏ ਕੁਝ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈਆਦੋ ਉਹ ਫੋਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਚ ਗਲਤੀ ਕੀਤੀ ਆ ਨਾ ਔਰ ਦੋਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕਪੜੇ ਪਾਏ ਹੁੰਦੇ ਆ ਕੀ ਕੋਸ਼ ਕਰਦੀਆਂ ਸੜਕਾਂ ਤੇ ਮੈਂ ਇਹਦੀ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘਟ ਬਾਤ ਉਹ ਆ ਕੇ ਵੀਡੀਓ ਅਪਲੋਡ ਕਰਦੀ ਆ ਓਏ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤਮ ਕੀ ਦਵਾਈ ਬਣਾ ਹੱਥ ਜੋੜ ਕੇ ਆ ਯਕਿਨ ਤੁਹਾਨੂੰ ਆ ਕਿ ਮੈਂ ਕਿਤੇ ਤੁਹਾਡੇ ਨਹੀਂ ਮੰਗਦੀ ਮੈਂ ਸਾਰੇ ਤੁਹਾਨੂੰ ਮੰਗਦੀ ਆ ਪਰ ਮੇਰਾ ਤਾਂ ਕਰਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਆ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰ ਹੁਣ ਤਾਂ ਉਹਦਾ ਹੀ ਮੇਰੇ ਤੋਂ ਕੀ ਕੀਤਾ ਪਿਆ ਕਿਹੜੀ ਫੋਟੋ ਹਥਿਆਰਾਂ ਨਾਲ ਜਿਹੜੀ ਗੱਲ ਹੈ ਕਿ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਤੁਸੀਂ ਕਿਹੜਾ ਕਰ ਕਰਦਾ ਪੰਜਾਬ ਦਾ ਚਲੋ ਠੀਕ ਹੈ ਜੇ ਤੁਹਾਨੂੰ ਸਿੰਪਲ ਸੌਫਟਵੇਅਰ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਫੇਸ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਹੋ ਜਿਹੀ ਗਾਣਿਆਂ ਵਾਲੀ ਪਹਿਲਾਂ ਨਾ ਮੈਂ ਤੁਹਾਡੀ ਕੋਲੋਂ ਪਲੈਨ ਦੇ ਕਿਉਂ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂਵਾ ਨਹੀਂ ਨਹੀਂ ਬੇਕੂਵਾ ਨਹੀਂ ਮੈਂ ਕਿਹੜੀ ਜਿੰਦਗੀ ਦੀ ਮਾਫੀ ਮੰਗਣ ਕੋਲ ਮੈਂ ਮੰਗੀ ਹੈ ਨਾ ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਕੂਵਾ ਬੈਠੇ ਤੁਸੀਂ ਪਿਆਰ ਨਾਲ ਕਰ ਮੈਂ ਕਿੰਨੇ ਟਾਈਮ ਦੀ ਕਰਦੀ ਪੈਣਾ ਕਿ ਵੀਰੇ ਹਾਂ ਚੱਕੋ ਕੁ ਦੇ ਦੋ ਸਾਲੋਂ ਮੈਂ ਆਪਣਾ ਇਹ ਬੰਦ ਕਰ ਦੋ ਮੇਨੂੰ ਸ਼ੌਕ ਨਹੀਂ ਮੈਂ ਆਪਣੀ ਜਵਾਬ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇ ਅਸਲ ਮੈਂ ਤੇ ਬ੍ਰਾਜਿਆ ਤੇ ਬ੍ਰਾਜਿਆ ਨਹੀਂ ਮਿਲਿਆ ਪੰਟੀਆ ਜਦੋਂ ਸਿਰ ਤੇ ਪਿਓ ਨਾ ਨਾ ਹੋਵੇ ਭਰਾ ਨਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਾਉਣਾ ਪਵੇ ਨਾ ਤਾਂ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਕਮਾਉਂ ਜੱਗਾ ਨਹੀਂਗਾ ਕਮਾ ਲੂਗਾ ਕੋਈ ਨਹੀਂ ਉਹ ਕਮਾ ਲੂਗਾ ਨਹੀਂ 2 ਮੰਗੇ ਦੀ ਕੋਈ ਫਿਰ ਕਰੇ ਤਾਂ ਆ ਕੇ ਜਾਈਏ ਤੁਹਾਡੇ ਕੋਲ ਹੈਗਾ ਨਹੀਂ ਮੇਰੇ ਉਸ ਸਭ ਕੁਝ ਹੈਗਾ ਬਾਕੀ ਕੋਈ ਕਹਿ ਰੂਂਦਾ ਥੋੜੀ ਹੋ ਮੇਰੇ ਘਰ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਸੋਚਣ ਕਿ ਜਦ ਤਨੂੰ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਤੇ ਸਾਥ ਸਾਰਾ ਗੱਲ ਇਹ ਜਿਸ ਵੇਲੇ ਅਸੀਂ ਕਮਾਉਂਦੇ ਨਹੀਂ ਆ ਮੇਰਾ ਮੁੰਡਾ ਕਮਾਉਂਦਾ ਹੈ ਤੂੰ ਲੱਛਰ ਤਾਂ ਬੁਲਾ ਬੱਸ ਮੈਂ ਲੱਛਰ ਤਾਂ ਕਿਹੜੀ ਫਰਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਉਣੀ ਆ ਜਿੱਤਾਲੇ ਤੁਹਾਡੇ ਦਾਦਾ ਲੱਛਰ ਤਾਂ ਬੁਲਾਉਂਦੇ ਹੋ ਤੀਕਰ ਤੇ ਬਗੇ ਯਾ ਤੂੰ ਇਹ ਹੁਣ ਮੈਨੂੰ ਨਹੀਂ ਪਤਾ ਤੂੰ ਕੌਣ ਜੇ ਤੂੰ ਇਸ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਆੜੀ ਤੇਮ ਕੌਣ ਵਾਸਤੇ ਤੂੰ ਆਪਣੇ ਰੀਅਲ ਨੰਬਰ ਤੇ ਫੋਨ ਲਾਉਗਾ ਨਾ ਮੈਨੂੰ ਕਿਉਂ ਫੇਕ ਨੰਬਰਾਂ ਦਾ ਫੋਨ ਆਉਂਦੇ ਪੈਣਾ ਉਹ ਕਾਲ ਰੈਡ ਤੋਂ ਕਿਉਂ ਫੋਨ ਆਉਂਦੇ ਪੈਣਾ ਮੇਰਾ ਕੋਈ ਫੇਕ ਨੰਬਰ ਦਾ ਕਾਲ ਨਹੀਂ ਮਾਈਕਰੋਫੋਨ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਕਿ ਆ ਜਦੋਂ ਕਿ ਜਿਹੜੇ ਨੇ ਆਪਣਾ ਇਜਾਮ ਵੇਖ ਲਿਓ ਤੁਸੀਂ ਦੋਵੇਂ ਚਲੋ ਠੀਕ ਹੋ ਕੇ ਮੈਂ ਨਹੀਂ ਅਸੀਂ ਨਹੀਂ ਪ੍ਰਵਾਹ ਕਰਨੀ ਤੇ ਤੇਰਾ ਬੱਚਾ ਹੈਗਾ ਨਹੀਂ ਮਿਸਕਾਵਾ ਤੇ ਸੌਂ ਵਾਲਾ ਪਿੱਛੇ ਕੋਈ ਹੈਗਾ ਤੇ ਨਹੀਂ ਚਲੋ ਠੀਕ ਆ ਹਾਂ ਅੱਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ ਚਲੋ ਠੀਕ ਆ ਗਲਤ ਵੀਡੀਓ ਦੱਸੋ ਕਿਹੋ ਦੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਤੇ ਕੋਈ ਨਹੀਂ ਕੋਈ ਨਹੀਂ ਕਹੇ ਸੌਂ ਕੇ ਦਾ ਵੀਡੀਓ ਨਹੀਂ ਪੈਣੀ ਚਾਹੀਦੀ ਤੁਹਾਨੂੰ ਮਦਦਤਾ ਬਟ ਇਦਾਂ ਨਹੀਂ ਨਾ ਅਕਲ ਮੇਰੇ ਘਰ ਦਾ ਖਰਚਾ ਮੇਰਾ ਬੋਖ ਆ ਮੈਂ ਆਪਣੇ ਘਰ ਦੇ ਸ਼ਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿਦਾਂ ਕਰ ਮੈਨੂੰ ਕੋਈ ਸ਼ੌਕ ਥੋੜੀ ਵੀਡੀਓ ਪਾਉਣ ਦਾ ਮਿਲਣਾ ਵੀ ਸਮਝੋ ਨਾ ਨਹੀਂ ਖਰਚਾ ਤਾਂ ਦੇ ਘਰ ਦਾ ਹੈਗਾ ਤੇਰਾ ਘਰ ਵਾਲਾ ਕੀ ਲੱਗ ਰਿਹਾ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆ ਗਏ ਮੈਂ ਬੰਦ ਕਰ ਦੂੰ ਮੈਂ ਸਾਰੇ ਕਾਊਂਟ ਬੰਦ ਕਰ ਦੂੰਗਾ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ ਪਰ 1 ਸਾਲ ਡੇਢ ਸਾਲ ਨੂੰ ਜਾਣਾ ਵਾ ਮੈਂ ਉਦੋਂ ਚੱਕ ਲਉ ਮੈਂ 1 ਸਾਲ ਡੇਢ ਸਾਲ ਨੂੰ ਆਪਣਾ ਸਭ ਕੁਝ ਆ ਤੇਰੇ ਘਰ ਨਾਲ ਕਿਹੜਾ ਭਰਣਾ ਹਿਹਾਰਾ ਦਾ ਕੰਮ ਕਰਦਾ ਅੱਜ ਤੱਕ ਦੀ ਉਹਦੇ ਕੋਲ ਕੋਈ ਜਾਣੀ ਹੈ ਕਿ ਫੋਨ ਕਿੰਨੀਆਂ ਫੋਟੋਆਂ ਹਿਹਾਰਾ ਦੇ ਨਾਲ ਹਿਹਾਰਾ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ ਤੇਰੇ ਘਰ ਵਾਲੇ ਨੇ ਗੱਲ ਖੁਦ ਬਹਿ ਕੀਤੀ ਗਈ ਆ ਕੀ ਠੀਕ ਆ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਸੀ ਉਹਨੇ ਇਹਨੂੰ ਖੁਦ ਇਹਨੇ ਫੱਟ ਕੋਈ ਰਖਾਇਆ ਵਾ ਕੀ ਆ ਦੇਖੋ ਮੈਂ ਆਪ ਦੇਖੋ ਮੈਂ ਖਿਆ ਰਹਿਣਾ ਵਾ ਬੰਦੇ ਨੂੰ ਦਿੰਨਾ ਵਾ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਉ ਮੈਨੂੰ ਹਿਹਾਰਾ ਨਾਲ ਬਟ ਪਲੀਜ਼ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹ ਗੱਲ ਆਪਣੇ ਘਰਾਂ ਨਾਲ ਪੁੱਛਦੀ ਪਈ ਆ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਹੈ ਡਾਟਿਸ ਫੋਨ ਜਿਹੜਾ ਇਹਨੇ ਇੱਥੇ ਰੱਖਿਆ ਹੋ ਸਭ ਕੋਈ ਵੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਤੁਹਾਨੂੰ ਕਿਹੜਾ ਕਰਤਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆ